ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ BSOD। PHAGWARA ਸ਼ਹਿਰ ਵਿੱਚ ਦਿਨੋ ਦਿਨ ਲਗਾਤਾਰ ਲੁੱਟਾਂ ਖੋਹਾਂ ਹੋ ਰਹੀਆਂ ਹਨ। ਲੋਕਾਂ ਦੇ ਮਨਾਂ ਵਿੱਚ ਡਰ ਦਾ ਮਾਹੌਲ ਬਣ ਚੁੱਕਿਆ ਅਤੇ ਆਪਣੇ ਆਪ ਨੂੰ ਅਣਸੁਰੱਖਿਅਤ ਮਹਿਸੂਸ ਕਰ ਰਹੇ ਹਨ। PHAGWARA ਦੇ ਪਲਾਹੀ ਰੋਡ ਤੇ ਤਾਜ਼ਾ ਮਾਮਲਾ ਸਾਹਮਣੇ ਆਇਆ। ਪਤੀ ਪਤਨੀ ਆਪਣੇ ਬੱਚੇ ਦੀ ਸਕੂਲ ਫੀਸ ਦੇਣ ਜਾ ਰਹੇ ਸਨ। ਉਹਨਾਂ ਦੇ ਦੱਸਣ ਅਨੁਸਾਰ ਦੋ ਲੁਟੇਰੇ ਉਹਨਾਂ ਦੇ ਪਿੱਛਿਓਂ ਮੋਟਰਸਾਈਕਲ ਤੇ ਸਵਾਰ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਅਤੇ ਔਰਤ ਦੀ ਸੋਨੇ ਦੀ ਚੇਨ ਖਿੱਚੀ ਗਈ। ਫਿਰ ਪਤੀ ਪਤਨੀ ਦੇ ਮੋਟਰਸਾਈਕਲ ਨੂੰ ਲੱਤ ਮਾਰ ਕੇ ਸੁੱਟ ਦਿੱਤਾ ਗਿਆ, ਜਿਸ ਨਾਲ ਪਤੀ ਪਤਨੀ ਦੇ ਸੱਟਾਂ ਵੀ ਲੱਗੀਆਂ ਤੇ ਔਰਤ ਦੇ ਗੰਭੀਰ ਸੱਟਾਂ ਲੱਗੀਆਂ। ਆਓ ਸੁਣਦੇ ਹਾਂ ਪੀੜਤ ਦੇ ਬੋਲ ਅਤੇ ਉੱਥੇ ਦੇ ਨਿਵਾਸੀਆਂ ਦਾ ਕੀ ਕਹਿਣਾ। ਪੇਸ਼ ਹੈ ਇੱਕ ਰਿਪੋਰਟ।
ਦੱਸ ਰਿਹਾ, ਮੇਰਾ ਨਾਮ ਹੈਗਾ ਲਕਸ਼ਮੀਕਾਂਤ ਸ਼ਰਮਾ ਆਸ਼ੂ। ਮੈਂ ਮੇਲੀ ਗੇਟ ਤਮਾਕੂ ਕੋਟਾ ਗਲੀ ਦਾ ਰਹਿਣ ਵਾਲਾ ਹਾਂ। ਮੇਰਾ ਬੱਚਾ ਪੜ੍ਹਦਾ ਜੀ ਕਮਲਾ ਨਹਿਰੂ ਕਾਲਜ ਸਕੂਲੇ ਚੱਕ ਕੇ। ਮੈਂ ਉਹਦੀ ਅੱਜ ਫੀਸ ਜਮ੍ਹਾਂ ਕਰਵਾਉਣ ਜਾ ਰਿਹਾ ਸੀ, ਨਾਲ ਮੇਰੀ ਵਾਈਫ ਸੀਗੀ ਤੇ ਅਸੀਂ ਪਲਾਈ ਰੋਡ ਤੋਂ ਜਾ ਰਹੇ ਸੀਗੇ। ਸੱਬਾ ਮੋਟਰਸਾਈਕਲ ਦੇ ਕੋਲ ਦੋ ਬੰਦੇ, ਸਾਨੂੰ ਨਹੀਂ ਪਤਾ ਲੱਗਾ ਕਿੱਦਾਂ ਉਹ ਮੋਟਰਸਾਈਕਲ ਤੇ ਮਗਰ ਕਿੱਥੋਂ ਸਾਡੇ ਮਗਰ ਆ ਰਹੇ ਸੀਗੇ। ਉਹ ਆਏ ਆ, ਉਹਨਾਂ ਨੇ ਮੋਟਰਸਾਈਕਲ ਤੇ ਲੱਤ ਮਾਰੀ ਆ, ਮੇਰੇ ਵਾਈਫ ਦੇ ਚੈਨੀ ਨੂੰ ਹੱਥ ਪਾਇਆ ਤੇ ਉਹ ਖਿੱਚ ਕੇ ਤੇ ਨੱਠੇ। ਮੇਰੇ ਵਾਈਫ ਵੀ ਡਿੱਗ ਪਈ ਤੇ ਮੈਂ ਵੀ ਡਿੱਗ ਪਿਆ ਤੇ ਮੈਂ ਉਹਨੂੰ ਚੱਕਿਆ, ਉਹਨੂੰ ਪੁੱਛਿਆ ਠੀਕ ਆ? ਮੈਂ ਮੋਟਰਸਾਈਕਲ ਚੱਕ ਕੇ ਉਹਨਾਂ ਦੇ ਮਗਰ ਨੱਠਣ ਦੀ ਕੋਸ਼ਿਸ਼ ਕੀਤੀ, ਥੋੜਾ ਜਿਹਾ ਅੱਗੇ ਜਾ ਕੇ ਦੇਖਿਆ ਪਰ ਮੈਨੂੰ ਨਹੀਂ ਪਤਾ ਲੱਗਾ ਕਿੱਥੇ ਗਏ। ਯਾਨੀ ਕਿ ਸਾਡੀ ਚੈਨ ਖੋਹ ਕੇ ਲੈ ਗਏ ਤੇ ਸਾਡੇ ਮਤਲਬ ਕਿ ਸੱਟਾਂ ਸੁੱਟਾਂ ਲੱਗੀਆਂ, ਮੇਰੀ ਵਾਈਫ ਦੇ ਸੱਟਾਂ ਲੱਗੀਆਂ, ਉਹਦੇ ਸਿਰ 'ਚ ਸੱਟ ਲੱਗੀ ਆ ਤੇ ਰਗੜਾ ਰੁਗੜਾ ਕਾਫੀ ਲੱਗੀਆਂ। ਸਾਡਾ ਚੈਨ ਦਾ ਨੁਕਸਾਨ ਹੋਇਆ, ਚੈਨ ਖੋਹ ਕੇ ਲੈ ਗਏ।
ਤੇ ਕਿੰਨੇ ਵਜੇ ਵਾਰਦਾਤ ਹੋਈ?
ਇਹ ਸਵੇਰੇ 11:30 ਵਜੇ ਦਾ ਵਾਰਦਾਤ ਹੋਈ ਹੈ ਜੀ, ਸੱਬਾ ਮੋਟਰਸਾਈਕਲ ਦੇ ਕੋਲ, ਪਲਾਈ ਰੋਡ।
ਤਾਂ ਵਾਈਫ ਦੇ ਤੁਹਾਡੀ ਕਿੰਨੀਆਂ ਸੱਟਾਂ ਲੱਗੀ ਜੀ?
ਉਹਦੇ ਕਾਫੀ ਰਗੜਾ ਰੁਗੜਾ ਲੱਗੀਆਂ ਆ, ਸਿਰ ਤੇ ਸੱਟ ਲੱਗੀ ਆ, ਉਹਦੀ ਸਕੈਨ ਵਗੈਰਾ ਕਰਵਾ ਕੇ ਆਏ ਆ ਜੀ।
ਹੋਈ ਆ।
ਜੀ।
ਤਾਂ ਕਿਸੇ ਨੇ ਫੜਨ ਦੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨੂੰ?
ਨਹੀਂ, ਕਿਸੇ ਨੇ ਫੜਨ ਦੀ ਕੋਸ਼ਿਸ਼ ਨਹੀਂ ਕੀਤੀ। ਮੈਂ ਹੀ ਉੱਠ ਕੇ ਮਗਰ ਨੱਠਿਆ ਆਇਆ ਉਹਨਾਂ ਦੇ, ਮੋਟਰਸਾਈਕਲ ਚੱਕ ਕੇ ਸਟਾਰਟ ਕਰਕੇ ਦੁਬਾਰਾ, ਬਟ ਉਨੀ ਦੇਰ ਤੱਕ ਉਹ ਕਾਫੀ ਦੂਰ ਜਾ ਚੁੱਕੇ।
ਕੀਰਤੀ ਨਗਰ ਵੱਲ ਮੁੜ ਗਏ।
ਕੀਰਤੀ ਨਗਰ ਵੱਲ ਨੂੰ ਉਹ ਮੁੜੇ ਆ। ਮੈਂ ਉੱਧਰ ਜਾ ਕੇ ਦੇਖਿਆ ਅੱਗੇ, ਮੈਨੂੰ ਨਹੀਂ ਪਤਾ ਲੱਗਾ ਉਹ ਕਿੱਧਰਲੀ ਗਲੀ 'ਚ ਮੁੜ ਗਏ ਆ, ਕਿੱਧਰਲੇ ਪਾਸੇ ਮੁੜ ਗਏ ਆ, ਮੈਨੂੰ ਨਹੀਂ ਪਤਾ ਲੱਗਾ, ਪਰ ਮੈਂ ਫੜ ਨਹੀਂ ਸਕਿਆ ਉਹਨਾਂ ਨੂੰ।
2-2.5 ਤੋਲੇ ਦੀ ਚੇਨ।
2-2.5 ਤੋਲੇ ਦੀ ਚੈਨ ਦਾ ਵਜਨ ਸੀਗਾ ਘੱਟੋ ਘੱਟ।
ਜੀ, ਵਾਈਫ ਉੱਦਾਂ ਤੁਹਾਡੀ ਠੀਕ ਹੈ ਜੀ?
ਜੀ, ਉੱਦਾਂ ਹੁਣ ਠੀਕ ਆ, ਥੋੜਾ ਜਿਹਾ ਘਬਰਾਈ ਹੋਈ ਆ, ਬਟ ਸਿਰ ਤੇ ਵੀ ਸੱਟ ਲੱਗੀ ਆ, ਉਹਦੀ ਸਕੈਨ ਵਗੈਰਾ ਕਰਵਾਈ ਆ, ਰਿਪੋਰਟ ਥੋੜੀ ਦੇਰ ਤੱਕ ਮੰਗ ਇਹੀ ਹੈ ਜੀ, ਦੇਖੋ ਜੀ, ਜੇ ਤਾਂ ਬੰਦੇ ਫੜ ਸਕਦੇ ਆ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਕਿ ਸਖਤੀ ਕਰਨੀ ਚਾਹੀਦੀ ਹੈ।
ਹੁਣ ਤੁਹਾਡੀ ਕੀ ਮੰਗ ਹੈ ਪ੍ਰਸ਼ਾਸਨ ਤੋਂ?
ਇਦਾਂ ਦੀਆਂ ਵਾਰਦਾਤਾਂ ਹੋਊਗੀਆਂ ਤਾਂ ਸਾਡੇ ਵਰਗਾ ਆਮ ਬੰਦਾ ਇਸ ਸ਼ਹਿਰ 'ਚ, ਇਸ ਦੇਸ਼ 'ਚ, ਇਸ ਸਿਟੀ ਦੇ ਵਿੱਚ ਰਹਿਣਾ ਸੇਫ ਨਹੀਂ ਸਮਝੂਗਾ ਆਪਣੇ ਆਪ ਨੂੰ। ਬਾਕੀ ਤੁਹਾਨੂੰ ਪਤਾ ਹੀ ਹੈ ਸ਼ਹਿਰ ਦਾ ਮਾਹੌਲ ਇਸ ਵੇਲੇ ਕੀ ਹੈ। ਦਿਨੇ ਦਿਹਾੜੇ ਕੋਈ 3 ਵਜੇ, ਕੋਈ 4 ਵਜੇ ਦੁਕਾਨਾਂ ਸ਼ਰੇਆਮ, ਸ਼ਹਿਰ ਦੇ ਹਾਰਟ, ਜਿਹੜਾ ਹਾਰਟ ਆਫ ਸਿਟੀ ਕਹਿੰਦੇ ਆ ਜਿਹਨੂੰ ਆਪਾਂ ਹਰਗੋਬਿੰਦ ਨਗਰ, ਉੱਥੇ ਇੰਨੀਆਂ ਵਾਰਦਾਤਾਂ ਦੁਕਾਨਾਂ ਦੇ ਵਿੱਚ ਲੁੱਟ, ਜਿੱਥੇ ਕੋਲੇ ਨਾਕੇ ਪੁਲਿਸ ਦੇ ਲੱਗੇ ਹੁੰਦੇ, ਪਰ ਕੋਈ ਪ੍ਰਸ਼ਾਸਨ ਨੂੰ ਪਤਾ ਨਹੀਂ ਲੱਗ ਰਿਹਾ। ਉਹ ਇੱਕ ਦਿਨ ਨਹੀਂ ਨਿਕਲਦਾ, ਹਰੇਕ ਦੂਸਰੇ ਦਿਨ ਇਸ ਤਰ੍ਹਾਂ ਦੀ। ਅੱਜ ਪਹਿਲੀ ਵਾਰੀ ਸਾਡੇ ਨਾਲ ਹੋਈ ਹੈ ਤਾਂ ਸਾਨੂੰ ਪਤਾ ਹੈ ਕੀ ਹੋ ਰਿਹਾ ਹੈ, ਕੀ ਬੀਤ ਰਿਹਾ ਸਾਡੇ।
ਬੜੀ ਮੰਦਭਾਗੀ ਘਟਨਾ ਹੋਈ ਆ ਪਲਾਹੀ ਰੋਡ ਤੇ ਕਿ ਚੋਰਾਂ ਦੇ ਹੌਸਲੇ ਜਿਹੜੇ ਆ ਉਹਨਾਂ ਇੰਨੇ ਕੁ ਮਤਲਬ ਬੁਲੰਦ ਹੋ ਚੁੱਕੇ ਆ ਕਿ ਉਹ ਜਿਹੜੀਆਂ ਜਿੱਥੇ ਜ਼ਿਆਦਾ ਤਾਦਾਦ ਦੇ ਵਿੱਚ ਲੋਕ ਸੜਕਾਂ ਚੱਲਦੀਆਂ, ਉੱਥੇ ਵੀ ਜਿਹੜੇ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਗੁਰੇਜ਼ ਨਹੀਂ ਕਰਦੇ। ਅੱਜ ਬਹੁਤ ਹੀ ਇੱਥੇ ਇੱਕ ਲੇਡੀਜ਼ ਔਰ ਇੱਕ ਸੜਕ ਤੇ ਜਾ ਰਹੇ ਮੋਟਰਸਾਈਕਲ ਤੇ, ਉਹਨਾਂ ਨੇ ਝਪਟ ਮਾਰ ਕੇ ਚੇਨ ਜਿਹੜੀ ਆ ਉਹਨਾਂ ਦੀ ਲਾਹ ਲਈ। ਦੋ ਬੰਦੇ ਸੀ, ਉਹਨਾਂ ਦਾ ਇੰਨਾ ਹੌਸਲਾ ਸੀ ਵੀ ਚੇਨ ਲਾਹੁਣ ਦੇ ਨਾਲ ਉਹਨਾਂ ਬਹੁਤ ਜ਼ੋਰ ਦੀ ਧੱਕਾ ਦੇ ਕੇ ਸਿੱਟ ਵੀ ਦਿੱਤਾ। ਉਹਨਾਂ ਦੇ ਕਾਫੀ ਸੱਟਾਂ ਲੱਗੀਆਂ, ਉਹ ਸਿਵਲ ਹਸਪੀਟਲ 'ਚ ਦਾਖਲ ਨੇ। ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਠੀਕ ਆ, ਤੁਸੀਂ ਐਫਰਟ ਕਰਦੇ ਹੋ, ਪਰ ਆਹ ਜਿਹੜੀਆਂ ਵਾਰਦਾਤਾਂ ਆ, ਇਹ ਜਿੰਨਾ ਚਿਰ ਇੱਥੇ ਤੁਸੀਂ ਗਸ਼ਤ ਨਹੀਂ ਵਧਾਉਂਦੇ ਇਹਨਾਂ ਰੋਡਾਂ ਦੇ ਉੱਤੇ, ਉਨਾ ਚਿਰ ਇਹ ਵਾਰਦਾਤਾਂ ਰੁਕਣੀਆਂ ਨਹੀਂ, ਕਿਉਂਕਿ ਬੱਚੇ ਜਿਹੜੇ ਆ ਉਹ ਨਸ਼ਿਆਂ 'ਚ ਮੁਬਤਲਾ ਨੇ। ਆਪਣੇ ਨਸ਼ੇ ਦੀ ਪੂਰਤੀ ਲਈ ਉਹ ਇਹੋ ਜਿਹੇ ਘਿਨਾਉਣੀਆਂ ਹਰਕਤਾਂ, ਇਹੋ ਜਿਹੀਆਂ ਘਿਨਾਉਣੀਆਂ ਵਾਰਦਾਤਾਂ ਕਰਦੇ ਨੇ, ਜਿਹੜੇ ਉਹ ਲੋਕਾਂ ਦੀ ਇਹ ਵੀ ਨਹੀਂ ਹੈ ਵੀ ਉਹਨਾਂ ਦੀ ਜਾਨ, ਮਾਲ, ਵਕਤ, ਹਰ ਚੀਜ਼ ਦਾ ਹੀ ਖਤਰਾ ਹੈ। ਕਿਉਂਕਿ ਹੁਣ ਇਦਾਂ ਲੱਗਣ ਲੱਗ ਪਿਆ ਲੋਕਾਂ ਨੂੰ ਵੀ ਅਸੀਂ ਸਿਕਿਉਰ ਨਹੀਂ ਹੈਗੇ, ਕਿਉਂਕਿ ਆਪ ਪਿੱਛੇ ਜਿਹੇ ਹਰਗੋਬਿੰਦ ਨਗਰ ਦੇਖੋ ਕਿੱਡਾ ਰਸ਼ ਸੀ। ਬੇਸ਼ੱਕ ਪੁਲਿਸ ਨੇ ਉਹ ਟਰੇਸ ਕਰ ਲਿਆ ਮਾਮਲਾ, ਪਰ ਗੱਲ ਤਾਂ ਇਹ ਆ ਕਿ ਉਸ ਟਾਈਮ ਤਾਂ ਉਹਨਾਂ ਦੀ ਜਾਨ ਦਾ ਖੌਅ ਬਣਿਆ ਹੋਇਆ ਸੀ। ਤੋ ਮੈਂ ਇਹ ਜਿੱਥੇ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦਾ, ਉੱਥੇ ਸਰਕਾਰਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਵੱਡੀਆਂ ਸਿਕਿਉਰਟੀਆਂ ਜਿਹੜੀਆਂ ਅੱਜ ਦੇਖਿਆ ਜਾਵੇ ਉਹਨਾਂ ਲੋਕਾਂ ਕੋਲ ਆ ਜਿਨ੍ਹਾਂ ਨੂੰ ਬਹੁਤਾ ਉਹਨਾਂ ਦੀ ਜਾਨ ਮਾਲ ਦਾ ਖਤਰਾ ਨਹੀਂ। ਤੇ ਅੱਜ ਲੋਕਾਂ ਨੂੰ ਜਾਨ ਮਾਲ ਦਾ ਖਤਰਾ ਤਾਂ ਉਹਨਾਂ ਵੱਲੋਂ ਚੁਣੀਆਂ ਗਈਆਂ ਸਰਕਾਰਾਂ ਉਹਨਾਂ ਦੀ ਜਿਹੜੀ ਦੇਖ ਰੇਖ ਕਰਨ ਦੀ ਬਜਾਏ ਮੈਨੂੰ ਲੱਗਦਾ ਆਪਣੀ ਦੇਖ ਰੇਖ ਕਰਨ 'ਚ ਰੁੱਝੀਆਂ ਆ। ਉਹਨਾਂ ਸਰਕਾਰਾਂ ਨੂੰ ਵੀ ਚਾਹੀਦਾ ਵੀ ਆਪਣੀ ਸਿਕਿਉਰਿਟੀ ਘਟਾ ਕੇ ਤੇ ਇਹਨਾਂ ਲੋਕਾਂ ਨੂੰ ਸਿਕਿਉਰ ਕਰਨ ਜਿਨ੍ਹਾਂ ਨੇ ਉਹਨਾਂ ਨੂੰ ਚੁਣ ਕੇ ਉੱਥੇ ਉਹ ਕੁਰਸੀਆਂ ਜਿਹੜੀਆਂ ਮੁਹੱਈਆ ਕਰਾਈਆਂ। ਨਫਰੀ ਘੱਟ ਆ ਬਹੁਤ ਸਾਡੇ, ਦੇਖੋ ਕਿਸੇ ਵੀ ਥਾਣੇ 'ਚ ਚਲ ਜਾਓ ਤੁਸੀਂ ਅੱਜ। ਸਰਕਾਰਾਂ ਨੂੰ ਚਾਹੀਦਾ ਕਿ ਵੱਧ ਤੋਂ ਵੱਧ ਭਰਤੀ ਕਰਕੇ ਮੁਲਾਜ਼ਮ ਜਿਹੜੇ ਆ ਉਹ ਥਾਣਿਆਂ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਥਾਣਿਆਂ 'ਚ ਪਹੁੰਚਾਉਣ, ਪਰ ਨਹੀਂ, ਸਰਕਾਰਾਂ ਦਾ ਧਿਆਨ ਹੀ ਨਹੀਂ ਹੈ ਇੱਧਰ ਲੋਕਾਂ ਵਾਲੇ ਪਾਸੇ। ਸਰਕਾਰਾਂ ਦਾ ਧਿਆਨ ਸਿਰਫ ਆਪਣੇ ਜਿਹੜੇ ਆ ਉਹ ਆਪਣੀ ਐਸ਼ ਪ੍ਰਸਤੀ, ਆਪਣੇ ਆਰਾਮਦਾਇਕ ਚੀਜ਼ਾਂ, ਆਪਣੀ ਸਹੂਲਤ ਲਈ ਹਰ ਜਿਹੜਾ ਐਫਰਟ ਕਰ ਰਹੀਆਂ, ਪਰ ਜਿਹੜੇ ਲੋਕ ਉਹਨਾਂ ਨੂੰ ਚੁਣ ਕੇ ਭੇਜਦੇ ਆ ਉਹਨਾਂ ਦੀ ਕੋਈ ਵੀ ਉਹਨਾਂ ਦੀ ਖਬਰਸਾਰ ਨਹੀਂ ਲੈਂਦੇ ਉਹ। ਅੱਜ ਸੜਕਾਂ ਦਾ ਦੇਖ ਲਓ ਕੀ ਹਾਲ ਆ, ਤੁਸੀਂ ਜਿਹੜੀ ਮਰਜ਼ੀ ਸੜਕ ਦਾ ਦੇਖ ਲਓ, ਸਭ ਟੁੱਟੀਆਂ ਪਈਆਂ, ਉਹ ਵੀ ਲੋਕਾਂ ਦੀ ਜਾਨ ਦਾ ਖੌਅ ਬਣ ਰਹੀਆਂ। ਪਿੱਛੇ ਜਿਹੇ ਸਾਡੇ ਪਲਾਹੀ ਰੋਡ ਤੇ ਵੀ ਜਿਹੜੀਆਂ ਮੌਤਾਂ ਹੋ ਚੁੱਕੀਆਂ ਉਸੇ ਟੁੱਟੀਆਂ ਸੜਕਾਂ ਤੇ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਔਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਕਿ ਖਾਸ ਕਰਕੇ ਲੋਕਾਂ ਦੀ ਸੁਰੱਖਿਆ ਲਈ ਜੋ ਤੁਸੀਂ ਵੱਧ ਤੋਂ ਵੱਧ ਯੋਗਦਾਨ ਦੇ ਸਕਦੇ ਕਰੋ, ਤਾਂ ਕਿ ਉਹਨਾਂ ਨੂੰ ਇਹ ਲੱਗੇ ਕਿ ਉਹਨਾਂ ਦੀ ਜਾਨ ਮਾਲ ਜਿਹੜੀ ਆ ਉਹ ਸਿਕਿਉਰ ਆ। ਅੱਜ ਲੋਕ ਜਿਹੜਾ ਹੈ ਡਰੇ ਡਰੇ ਮਹਿਸੂਸ ਕਰਦੇ ਆ, ਉਹ ਦਹਿਸ਼ਤ ਦੇ ਮਤਲਬ ਸਾਏ ਦੇ ਵਿੱਚ ਜੀਂਦਾ ਹੈ। ਤੋ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਕਿ ਇਹਨਾਂ ਲੋਕਾਂ ਨੂੰ ਨੱਥ ਪਾਉਣ ਲਈ ਵੱਧ ਤੋਂ ਵੱਧ ਉਪਰਾਲਾ ਕਰੋ, ਨਹੀਂ ਤਾਂ ਆਉਣ ਵਾਲਾ ਸਮਾਂ ਬਹੁਤ ਭਿਆਨਕ ਆ ਜਾਊ।